ਲੋਕ ਸਭਾ ਚੋਣਾਂ ਦੇ ਨਤੀਜੇ ਆ ਗਏ ਹੈ ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਤੀਜੇ ਆਏ, ਉਸ ਦੇ ਬਾਅਦ ਸਾਡੇ ਕੋਲ ਸੀਨੀਅਰ ਭਾਜਪਾ ਦੇ ਆਗੂ ਸਮਾਣਾ ਦੇ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੋਕੀ ਸਿੰਗਲਾ ਜੀ, ਰੋਕੀ ਸਿੰਗਲਾ ਜੀ, ਜੇ ਬਦ- ਜਿਸ ਤਰ੍ਹਾਂ ਜਿੰਨੀ ਉਮੀਦ ਸੀ ਉੱਥੇ ਖਰੇ ਕਿਉਂ ਨਹੀਂ ਉਤਰੇ, ਮਤਲਬ ਕੀ ਕਾਰਨ ਬਣਿਆ?
ਦੇਖੋ, ਮੈਂ ਇਸ ਦੇ ਵਿੱਚ ਇਹ ਕਹਾਂਗਾ, ਜਿੱਥੇ ਲੋਕਾਂ ਨੇ ਨਰਿੰਦਰ ਮੋਦੀ ਜੀ ਦੇ ਵਿੱਚ ਵਿਸ਼ਵਾਸ ਦਿਖਾਇਆ ਹੈ, ਉੱਥੇ ਲੋਕਤੰਤਰ ਦੀ ਜਿੱਤ ਵੀ ਹੈ। ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਇਹ ਦਿਖਾਇਆ ਹੈ ਵੀ ਪਾਰਟੀਆਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਜਿਨ੍ਹਾਂ ਲੋਕਾਂ ਨੂੰ ਲੋਕਾਂ ਨੇ ਨਕਾਰਤਾ, ਉਹਨਾਂ ਨੂੰ ਦੁਬਾਰੇ ਮੂੰਹ ਨਹੀਂ ਲਗਾਉਣਗੇ। ਜੋ ਸਾਫ਼ ਛਵੀ ਦਾ ਹੋਏਗਾ ਔਰ ਨਰਿੰਦਰ ਮੋਦੀ ਜੀ ਦੇ ਨਾਲ ਜਾਂ ਭਾਰਤੀ ਜਨਤਾ ਪਾਰਟੀ ਦੀ ਜੋ ਭਾ- ਭਾਵਨਾਵਾਂ ਨੇ ਜਾਂ ਜਿਨ੍ਹਾਂ ਭਾਵਨਾਵਾਂ ਨੂੰ ਲੈ ਕੇ ਸਾਡੇ ਬਜ਼ੁਰਗ ਚੱਲੇ ਸੀ, ਉਹਨਾਂ ਭਾਵਨਾਵਾਂ ਨਾਲ ਜਿਹੜਾ ਚੱਲੇਗਾ, ਲੋਕ ਉਸ ਨੂੰ ਹੀ ਪਿਆਰ ਕਰਨਗੇ। ਔਰ ਜੋ ਦੇਸ਼ ਨੂੰ ਪਿਆਰ ਕਰਦਾ ਹੈ, ਉਸ ਨੂੰ ਅੱਜ ਦੀ ਡੇਟ ਦੇ ਵਿੱਚ ਲੋਕ ਵੀ ਪਿਆਰ ਕਰਦੇ ਨੇ ਔਰ ਲੋਕ ਇਸ ਨੂੰ ਪਿਆ- ਜਤਾਉਂਦੇ ਵੀ ਨੇ।
ਇਹ ਜਿਹੜਾ ਫਰਕ ਇਹ ਫਰਕ ਪਿਆ ਹੈ, ਇਹ ਜਿਹੜੇ ਦੂਜੇ ਪਾਰਟੀਆਂ ਦੇ ਬਦਲ ਕੇ ਆਏ ਥੇ ਬੀਜੇਪੀ में, ਉਸਕਾ ਨੁਕਸਾਨ ਭੁਗਤਣਾ ਪਿਆ।
ਅਗਰ ਅ, ਮੈਂ ਇਸ ਨੂੰ ਬਿਲਕੁਲ ਜੀ, ਉੱਥੇ ਜਿੱਥੇ ਪ- ਅ, ਪਾਰਟੀ ਨੇ ਆਪਣੇ ਲੋਕਾਂ ਦੇ ਵਿੱਚ ਆਪਣੇ ਵਰਕਰਾਂ ਦੇ ਵਿੱਚ ਨੂੰ ਅ, ਦੋ- ਨਜ਼ਰਅੰਦਾਜ਼ ਕੀਤਾ ਔਰ ਜਿਨ੍ਹਾਂ ਲੋਕਾਂ ਨੂੰ ਅ, ਲੋਕਾਂ ਨੇ ਅ, ਜਨਤਾ ਨੇ ਨਕਾਰਤਾ ਸੀਗਾ, ਉਹਨਾਂ ਲੋਕਾਂ ਨੂੰ ਮੂਹਰੇ ਲਿਆਤਾ, ਤਾਂ ਜਨਤਾ ਨੇ ਦਿਖਾਤਾ ਵੀ ਜਨਤਾ ਜਨਾਰਦਨ ਹੈ, ਮਰਜ਼ੀ ਜਨਤਾ ਦੀ ਹੀ ਚੱਲੇਗੀ।
ਨਜ਼ਰ ਮਰਜ਼ੀ ਜਨਤਾ ਦੀ ਚੱਲੇਗੀ। ਪਾਰਟੀਆਂ ਬਦਲ ਕੇ ਜਿਹੜੇ ਦੂਜੀ ਪਾਰਟੀ ਤੋਂ ਆ ਕੇ ਕੋਈ ਬੀਜੇਪੀ में शामिल ਹੋ ਗਿਆ ਜਾਂ ਕਾਂਗਰਸ ਵਾਲਾ ਬੀਜੇਪੀ में ਚਲਾ ਗਿਆ, ਉਸਕਾ ਇਹ ਪਰਿਣਾਮ ਹੈ ਵੀ ਜਿਹੜਾ ਵਰਕਰ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਇੱਕ ਪਾਰਟੀ ਦੇ ਨਾਲ ਕੰਮ ਕਰਦਾ ਹੈ, ਲੇਕਿਨ ਜਦ ਉਸ ਨੂੰ ਮੌਕਾ ਮਿਲਣਾ ਚਾਹੀਦਾ ਹੈ, ਉਸਕੀ ਪੂਛਤਾਛ ਹੋਣੀ ਚਾਹੀਦੀ ਹੈ, ਲੇਕਿਨ ਉਹਦੇ ਨਾਲ ਗੱਲਬਾਤ ਨਹੀਂ ਕੀਤੀ ਜਾਂਦੀ ਔਰ ਦੂਜੀ ਪਾਰਟੀ ਦਾ ਬੰਦਾ ਆਂਦਾ, ਉਸ ਨੂੰ ਟਿਕਟ ਦੇ ਕੇ ਇਲੈਕਸ਼ਨ ਲੜਾਇਆ ਜਾਂਦਾ ਹੈ। ਉਸਕਾ ਹੀ ਖਾਮਿਆਜਾ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪਿਆ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸੋਤਮ ਕੌਸ਼ਿਕ, Samana News।